ਤੁਸੀਂ ਦੇਖ ਰਹੇ ਹੋ The Chirag News. Ludhiana ਦੇ ਤਾਜਪੁਰ ਰੋਡ ਕੰਡੇ ਦੇ ਕੋਲ ਡੈਰੀਆਂ ਵੱਲੋਂ ਧਰਨਾ ਲਗਾਇਆ ਗਿਆ। ਤਸਵੀਰਾਂ 'ਚ ਦੇਖ ਸਕਦੇ ਹੋ, ਸਾਰੇ ਡੈਰੀ ਵਾਲੇ ਜਿਹੜੇ ਸੜਕਾਂ ਦੇ ਉੱਤੇ ਉਤਰ ਆਏ ਆ। ਤਸਵੀਰਾਂ 'ਚ ਦੇਖ ਸਕਦੇ ਹੋ, ਧਰ- ਦਰੀਆਂ ਤੇ ਬਹਿ ਚੁੱਕੇ ਆ ਤੇ ਧਰਨੇ ਲੱਗ ਚੁੱਕੇ ਹੈਗੇ। ਲਗਾਤਾਰ ਹੀ ਡੈਰੀਆਂ ਵਾਲਿਆਂ ਨੂੰ ਪ੍ਰੋਬਲਮ ਆ ਰਹੀਆਂ ਤੇ ਤਸਵੀਰਾਂ 'ਚ ਦੇਖ ਸਕਦੇ ਹੋ, ਤਾਜਪੁਰ ਰੋਡ ਕੰਡੇ ਦੀ ਤਸਵੀਰਾਂ ਦਿਖਾ ਰਹੇ ਆ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ ਤੇ ਰਾਹਗੀਰਾਂ ਨੂੰ ਵੀ ਦਿੱਕਤਾਂ ਕਾਫੀ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ 'ਚ ਦੇਖ ਸਕਦੇ ਹੋ, ਤਾਜਪੁਰ ਰੋਡ ਤੇ ਜਿਹੜਾ ਧਰਨਾ ਲੱਗਿਆ ਆ। ਤਸਵੀਰਾਂ ਤੁਹਾਡੇ ਰੂ ਰੂ ਕਰ ਰਹੇ ਆ।
ਹਵਾ ਕੱਢ ਦੇਣੀ ਮੈਂ ਵਿੱਚੋਂ, ਹਵਾ ਕੱਢ ਦੇਣੀ ਆ। ਆ ਸੂਆ ਫੜ ਪੈਣਾ ਦਾ ਟਾਇਰ ਪਾੜ।
ਤਸਵੀਰਾਂ ਦੇਖ ਸਕਦੇ ਹੋ।
ਵੈਸੇ ਮਰੇ ਪਏ ਆ। ਫੇਰ
ਆ ਪੰਜਾਬ ਸਰਕਾਰ, ਆ ਪੰਜਾਬ ਪੁਲਿਸ ਦੀ ਧੱਕਾਸ਼ਾਹੀ ਦੇਖੋ ਜੀ।
ਕਾਹਦੀ ਧੱਕਾਸ਼ਾਹੀ ਹੋ ਰਹੀ ਜੀ?
ਦੇਖੋ ਜੀ, ਦੋ ਦੋ ਤਿੰਨ ਤਿੰਨ ਫੁੱਟ ਡੈਰੀਆਂ 'ਚ ਪਾਣੀ ਖੜਾ, ਕੋਈ ਉਹਦਾ ਹੱਲ ਨਹੀਂ ਹੋ ਰਿਹਾ ਔਰ ਉੱਤੋਂ ਪੁਲਿਸ ਪ੍ਰਸ਼ਾਸਨ ਨੂੰ ਭੇਜਦਾ ਜੀ ਧੱਕਾ ਵੀ ਪਰਚੇ ਦੇਵਾਂਗੇ ਤੁਹਾਡੇ ਤੇ ਜੇ ਤੁਸੀਂ ਧਰਨਾ ਪ੍ਰਦਰਸ਼ਨ ਕਰੋਗੇ। ਇਹ ਲੋਕ ਆਵਾਜ਼ ਕਿੱਥੇ ਜਾ ਕੇ ਚੱਕਣ ਆਪਣੀ? ਸਰਕਾਰ ਸੁਣਦੀ ਨਹੀਂ, ਪ੍ਰਸ਼ਾਸਨ ਧੱਕਾਸ਼ਾਹੀ ਕਰਕੇ ਧਰਨ- ਧਰਨਾ ਚੁਕਾ ਰਿਹਾ ਵੀ ਤੁਹਾਡੇ ਤੇ ਪਰਚੇ ਦੇਵਾਂਗੇ। ਪਰਚੇ ਇੱਕ ਦੀ ਜਗ੍ਹਾ ਸੌ ਦੇ ਦਿਓ, ਧਰਨੇ ਤੋਂ ਨਹੀਂ ਉੱਠਾਂਗੇ ਜੀ।
ਸਾਡੇ ਘਰ ਨੂੰ ਅੱਗ ਲੱਗੀ।
ਦਿੱਕਤਾਂ ਕੀ ਹੈਗੀਆਂ ਡੈਰੀ ਫਾਰਮ ਨੂੰ?
ਡੈਰੀ ਫਾਰਮ ਨੂੰ ਦੇਖੋ ਜੀ, ਕਿਉਂ ਕਿਉਂ ਤੁਸੀਂ ਇੱਕ ਪਾਸੇ ਆਪਾਂ ਕਹਿੰਦੇ ਆ ਜੀ ਗਊ ਮਾਤਾ ਆ, ਇੱਕ ਮਿੰਟ ਬਾਈ ਜੀ, ਇੱਕ ਮਿੰਟ, ਇੱਕ ਮਿੰਟ। ਇੱਕ ਪਾਸੇ
ਪਿੱਛੇ ਕਿੰਨਾ ਨਸ਼ਾ ਵਿਕਦਾ, ਉੱਥੇ ਜਾ ਕੇ ਫੜੋ। ਆ ਦੁੱਧ ਵਾਲੇ ਚਿੱਟੇ ਨੂੰ ਫੜਦੇ ਪਏ ਆਗੇ ਹਰ ਵਾਰੀ ਤੁਸੀਂ।
ਇੱਕ ਪਾਸੇ ਕਹਿੰਦੇ ਹੋ ਜੀ,
ਤੁਹਾਨੂੰ
ਇੱਕ ਪਾਸੇ ਤੁਸੀਂ ਕਹਿੰਦੇ ਹੋ ਜੀ ਗਊ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ। ਜਿਹੜੀ ਮਾਤਾ ਦਾ ਦਰਜਾ ਦਿੱਤਾ ਗਊ ਨੂੰ, ਆ ਤਿੰਨ ਤਿੰਨ ਫੁੱਟ ਗੰਦ ਦੇ ਵਿੱਚ ਖੜੀਆਂ, ਜਾ ਕੇ ਦੇਖੋ। ਕੁਛ ਸਰਕਾਰ ਨੂੰ ਸੋਚਣਾ ਚਾਹੀਦਾ, ਜਾਂ ਤਾਂ ਸਿੱਧਾ ਕਹਿ ਦਿਓ ਵੀ ਭਾਈ ਸਾਰਿਆਂ ਨੂੰ ਡੁਪਲੀਕੇਟ ਦੁੱਧ ਦੇਣਾ ਸੀ, ਜਿਹੜਾ ਕੈਂਸਰ ਬਾਹਰ ਫੈਲਦਾ ਸੀ ਉਹ ਪੰਜਾਬ 'ਚ ਫੈਲਾ ਕੇ ਅਸੀਂ ਮਾਰ ਦੇਣਾ ਆ। ਸਰਕਾਰ ਨੂੰ ਬੇਨਤੀ ਹੈ, ਇੰਨਾ ਧੱਕਾ ਨਾ ਕਰੋ। ਲੋਕ ਕਰੋੜਾਂ ਰੁਪਈਆ ਲਾ ਕੇ ਆਪਣੇ ਡੈਰੀ ਫਾਰਮ ਚਲਾ ਰਹੇ ਆ, ਨਾ ਉਹਨਾਂ ਨੂੰ ਖਤਮ ਕਰੋ। ਜੇ ਤੁਸੀਂ ਮੈਨੂੰ ਤਾਂ ਸਰ- ਮੈਨੂੰ ਤਾਂ ਐ ਲੱਗਦਾ ਵੀ ਸਰਕਾਰ ਪ੍ਰਾਪਰਟੀ ਡੀਲਰ ਦਾ ਕੰਮ ਕਰਨ ਲੱਗੀ ਹੈ। ਨਾਲ ਡੈਰੀ ਵਾਲਿਆਂ ਨੂੰ ਭਜਾਓ ਤੇ ਇੱਥੇ ਕੋਈ ਕਲੋਨੀ ਕੱਟ ਦਿਓ। ਜੋ ਇੱਥੇ ਪੋਜੀਸ਼ਨ ਤਿੰਨ ਤਿੰਨ ਫੁੱਟ ਪਾਣੀ ਤਿੰਨ ਤਿੰਨ ਫੁੱਟ ਪਾਣੀ ਡੈਰੀਆਂ ਦੇ ਵਿੱਚ ਖੜਾ।
ਇਹੀ- ਇਹੀ ਮੁੱਦਾ ਜੀ ਨਾ ਬਸ। ਇਹੀ ਕੰਮ ਕਰਨਾ ਇਹਨਾਂ ਨੇ। ਡਾਈਂਗ ਵਾਲਿਆਂ ਨੇ ਕੁਛ ਕਹਿਣਾ।
ਜੇ ਤੁਹਾਡੇ ਕੋਲ ਕੋਈ ਹੱਲ ਨਹੀਂ ਹੈਗਾ ਤਾਂ ਤੁਸੀਂ ਪਾਣੀ ਬੰਦ ਨਾ ਕਰੋ। ਜੇ ਤੁਸੀਂ ਹੱਲ ਕਰ- ਜਿਸ ਦਿਨ ਕੱਢ ਦੋਗੇ ਹੱਲ, ਉਸ ਦਿਨ ਡੈਰੀ ਵਾਲਿਆਂ ਦਾ ਕੋਈ ਦਿਮਾਗ ਖਰਾਬ, ਆਪਣੇ ਕੰਮ ਕਾਰ ਛੱਡ ਕੇ ਰੋਡ ਦੇ ਉੱਤੇ ਆ।
ਕਿੰਨੀਆਂ ਡੈਰੀਆਂ ਹੈਗੀਆਂ ਇਸ ਇਲਾਕੇ 'ਚ?
ਡੇਢ ਸੌ ਦੇ ਉੱਤੇ ਡੈਰੀ ਹੈ ਜੀ।
ਇੱਕ ਸੌ ਅੱਸੀ ਡੈਰੀ ਹੈ ਜੀ।
ਇੱਕ ਸੌ ਅੱਸੀ ਡੈਰੀਆਂ ਨੇ।
ਇੱਕ ਸੌ ਅੱਸੀ ਡੈਰੀਆਂ ਨੇ।
ਤੇ ਉਹ ਲਗਾਤਾਰ ਦਿੱਕਤਾਂ ਕਿੰਨੇ ਸਾਲਾਂ ਤੋਂ ਦਿੱਕਤਾਂ ਆ ਰਹੀਆਂ?
ਪਿਛਲੇ ਤੀਹ ਸਾਲਾਂ ਤੋਂ ਕੋਈ ਦਿੱਕਤ ਨਹੀਂ ਆਈ, ਆ ਨਵੀਂ ਬਦਲਾਅ ਵਾਲੀ ਸਰਕਾਰ 'ਚ ਦਿੱਕਤ ਆਈ ਹੈ।
ਉਹ ਕਹਿ ਰਹੇ ਪ੍ਰਦੂਸ਼ਣ ਮੁਕਤ ਕਰ ਰਹੇ ਆਪਾਂ ਬੁੱਢਾ ਦਰਿਆ, ਡੈਰੀਆਂ ਦੇ ਨਾਲ ਪ੍ਰਦੂਸ਼ਣ ਹੁੰਦਾ ਹੈਗਾ।
ਸਰ, ਅਸੀਂ ਨਾਲ ਆ ਬੁੱਢਾ ਦਰਿਆ ਸਾਫ਼ ਕਰਨ ਦੇ, ਪਰ ਇਹ ਥੋੜੀ ਵੀ ਲੋਕਾਂ ਨੂੰ ਮਾਰ ਕੇ ਬੁੱਢਾ ਦਰਿਆ ਸਾਫ਼ ਕਰ ਦੋ। ਅਸੀਂ ਸ਼ਲਾਘਾ ਕਰਦੇ ਹਾਂ ਬੁੱਢਾ ਦਰਿਆ ਸਾਫ਼ ਹੋ ਰਿਹਾ, ਪਰ ਲੋਕਾਂ ਨੂੰ ਜਿਹੜਾ ਦਿੱਕਤਾਂ ਆ ਰਹੀਆਂ ਉਹਦਾ ਸਮਾਧਾਨ ਕੌਣ ਕਰੂਗਾ? ਲੋਕਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਉਹਦਾ ਸਮਾਧਾਨ ਕੌਣ ਕਰੂਗਾ? ਇੱਕ ਡੈਰੀ ਇੰਡਸਟਰੀ ਹੈ ਇੱਥੇ। ਦੇਖੋ, ਦੁੱਧ ਗਊ ਮਾਤਾ ਜਾਂ ਮੱਝ ਤੋਂ ਲੈ ਸਕਦੇ ਆਪਾਂ, ਠੀਕ ਹੈ? ਇਹ ਕੋਈ ਹੈ ਨਹੀਂ ਵੀ ਆਪਣੇ ਮਸ਼ੀਨਾਂ 'ਚ ਬਣਾ ਲਾਂਗੇ ਆ ਕੇ ਆਪਾਂ। ਤੇ ਜਾਂ ਤਾਂ ਤੁਸੀਂ ਕਹੋ ਵੀ ਭਾਈ ਅਸੀਂ ਲੁਧਿਆਣੇ ਸ਼ਹਿਰ ਨੂੰ ਡੁਪਲੀਕੇਟ ਦੁੱਧ ਨਾਲ ਮਾਰਨਾ ਆ, ਪੰਜਾਬ ਸਰਕਾਰ ਨੇ ਠੇਕਾ ਲੈ ਲਿਆ, ਡੁਪਲੀਕੇਟ ਦੁੱਧ ਨਾਲ ਲੋਕਾਂ ਨੂੰ ਪਿਆ ਪਿਆ ਮਾਰ ਦੇਣਾ। ਕੁਛ ਤਾਂ ਸਰਕਾਰ ਹੱਲ ਕਰੇ ਨਾ ਡੈਰੀ ਵਾਲਿਆਂ ਦਾ।
ਕਿੰਨੀ ਦੇਰ ਧਰਨਾ ਜਾਰੀ ਰਹੇਗਾ?
ਇਹ ਜਿੰਨੀ ਦੇਰ ਤੱਕ ਸਾਡਾ ਹੱਲ ਨਹੀਂ ਹੁੰਦਾ, ਉਨੀ ਦੇਰ ਤੱਕ ਧਰਨੇ ਤੇ ਬੈਠੇ ਆ।
ਕਿਹੜੇ ਅਧਿਕਾਰੀ ਇੱਥੇ ਪਹੁੰਚੇ ਆ?
ਅਧਿਕਾਰੀ ਐਸਐਚਓ ਸਾਹਿਬ ਤੇ ਹੋਰ ਉਹਨਾਂ ਦੀ ਥਾਣੇ ਦੀ ਟੀਮ ਪਹੁੰਚੀ ਔਰ ਕਹਿੰਦੇ ਪਰਚੇ ਦੇ ਦਾਂਗੇ। ਪਰਚੇ ਐਸਐਚਓ ਸਾਹਿਬ ਇੱਕ ਦੀ ਛੱਡ ਕੇ ਤੁਸੀਂ ਦਸ ਦੇ ਦਿਓ, ਪਰ ਲੋਕਾਂ ਦਾ ਹੱਲ ਕਰਕੇ ਦਿਓ ਨਾਲ। ਪਰਚਿਆਂ ਨਾਲ ਹੱਲ ਨਹੀਂ ਹੋਣਾ। ਇਹਦੇ ਨਾਲ ਤਾਂ ਤੁਸੀਂ ਜ਼ਹਿਰ ਦੇ ਦਿਓ ਵਪਾਰੀਆਂ ਨੂੰ ਸਾਰਿਆਂ ਨੂੰ। ਚੰਗੀ ਬਦਲਾਅ ਦੀ ਸਰਕਾਰ ਆ ਤੁਹਾਡੀ।
ਦੇਖ ਸਕਦੇ ਹੋ ਹੋਰ ਵੀ ਸਾਡੇ ਨਾਲ ਨੌਜਵਾਨ ਵੀਰ।
ਤੁਸੀਂ ਐਵੇਂ ਬਹਿਸ ਕਰੀ ਜਾਂਦੇ ਹੋ।
ਹਾਂਜੀ ਵੀਰ ਜੀ, ਕੀ ਦਿੱਕਤ ਹੈ ਜੀ?
ਯਾਰ ਇੱਧਰ ਇੱਧਰ ਦੱਸੋ।
ਕੋਈ ਲੜੋ, ਕੋਈ ਗੱਲ ਨਹੀਂ।
ਤੁਸੀਂ ਦੱਸੋ ਇੱਧਰ।
ਤੁਸੀਂ ਦੱਸੋ ਜਿਹੜਾ ਕੋਈ ਕੋਈ ਗੱਲ ਨਹੀਂ, ਲੜੋ।
ਅਸੀਂ ਤਾਂ ਲੜਦੇ ਹੀ ਪਏ ਆ। ਤੁਸੀਂ ਜਿਹੜਾ ਪਰਚਾ ਦੇਣਾ ਦੇ
ਲੜੋ, ਲੜੋ, ਲੜੋ।
ਕੀ ਕਹਿ ਰਹੇ ਹੋ ਸਰ, ਇਹਨਾਂ ਵੱਲੋਂ ਕੀ ਮੰਗ ਹੈਗੀ?
ਇਹਨਾਂ ਵੱਲੋਂ ਇਹੀ ਤਾਂ ਕਹਿੰਦਾ ਵੀ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਨੇ?
ਸਹੀ ਆ, ਸਹੀ ਆ,
ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ?
ਇਕੱਲੇ ਹੀ, ਹੋਰ ਕੋਈ ਬੰਦਾ ਨਹੀਂ। ਕੋਈ ਤੁਸੀਂ ਬੋਲਦੇ ਪਏ ਫਾਲਤੂ। ਤੁਸੀਂ ਕਹਿੰਦੇ ਤੁਹਾਡੇ ਇਹ ਕਰਾਂਗੇ, ਉਹ ਕਰਾਂਗੇ।
ਇਹ ਕਹਿ ਰਹੇ ਇਹ ਕਹਿ ਰਹੇ ਕਿ ਪਰਚੇ, ਇਹ ਕਹਿੰਦੇ ਕਿ ਪਰਚੇ, ਇਹ ਕਹਿੰਦੇ ਕਿ ਪਰਚੇ
ਕਰ ਦੋ। ਤੁਸੀਂ ਏਦਾਂ ਕਰੋ, ਦੋ ਗੱਡੀਆਂ ਤਿੰਨ ਚਾਰ ਮੰਗਾਓ, ਸਾਰੇ ਲੈ ਜਾਓ, ਜਾਓ ਬੱਸ ਮੰਗਾ ਲਓ। ਧੱਕੇ ਜਾਈ ਨਹੀਂ ਚਲੇਗੀ, ਧੱਕੇ ਜਾਈ ਨਹੀਂ ਚਲੇਗੀ, ਧੱਕੇ ਜਾਈ ਨਹੀਂ ਚਲੇਗੀ।
ਹਾਂਜੀ ਸਰਦਾਰ ਜੀ, ਕੀ ਗੱਲ ਹੋਈ ਹੈ? ਤੁਸੀਂ ਕਹਿ ਰਹੇ ਸੀ ਗੱਲ ਹੋ ਰਹੀ ਹੈ।
ਕਹਿੰਦੇ ਅਸੀਂ ਆਸ਼ਵਾਸਨ ਦੇ ਰਹੇ ਨੇ ਵੀ ਕਰਾ ਰਹੇ ਹਾਂ ਹੱਲ, ਕਰਾ ਦੇਣਗੇ ਠੀਕ ਹੈ, ਨਹੀਂ ਤੇ ਕੋਈ ਨਹੀਂ, ਛੱਤ ਇੱਥੇ ਹੀ ਹੈਗੇ ਰਾਤ।
ਨਹੀਂ, ਕਿੰਨੇ ਐਸੇ ਸਰਕਾਰ 'ਚ ਦਿੱਕਤਾਂ ਆ ਰਹੀਆਂ, ਪਹਿਲੀਆਂ ਸਰਕਾਰਾਂ 'ਚ ਵੀ ਦਿੱਕਤਾਂ ਆਉਂਦੀਆਂ?
ਨਹੀਂ, ਹੁਣ ਹੀ ਦਿੱਕਤਾਂ ਆ ਰਹੀਆਂ ਜੀ, ਹੁਣ ਹੀ ਆ ਰਹੀਆਂ।
ਹੁਣ ਹੀ ਆ
ਅਸਲ ਦਿੱਕਤਾਂ ਦੀ ਕੋਈ ਗੱਲ ਨਹੀਂ, ਬਾਬਾ ਜੀ ਨੇ ਦਰਿਆ ਸਾਫ਼ ਕਰਨਾ ਹੈ, ਉਹ ਜੀ ਸਦਕੇ ਕਰਾਂ, ਅਸੀਂ ਸਹਿਯੋਗ ਕਰਨ ਨੂੰ ਤਿਆਰ ਹਾਂ।
ਹਾਂਜੀ। ਅੱਛਾ ਜੀ।
ਬਾਬਾ ਜੀ ਨੇ ਦਰਿਆ ਸਾਫ਼ ਕਰਨਾ, ਲੇਕਿਨ ਸਾਡੀ ਨਿਕਾਸੀ ਦਾ ਕੋਈ ਅਰੇਂਜਮੈਂਟ ਨਹੀਂ ਕੀਤਾ ਗਿਆ। ਜਿਹੜਾ ਕਾਰਪੋਰੇਸ਼ਨ ਨੇ, ਸੀਵਰੇਜ ਬੋਰਡ ਨੇ ਕਰਨਾ ਸੀ, ਉਹ ਨਹੀਂ ਕੀਤਾ ਗਿਆ। ਗਲਤ ਪਲੈਨਿੰਗ ਹੈ, ਉਹਦੇ ਕਰਕੇ ਪਰੇਸ਼ਾਨ ਹੋ ਰਹੇ ਹਾਂ ਸਾਰੇ।
ਤੇ ਲੱਗਦਾ ਕਿ ਹੱਲ ਹੋ ਪਾਏਗਾ?
ਦੇਖੋ, ਅਸੀਂ ਇਸੇ ਆਸ ਤੇ ਬੈਠੇ ਹਾਂ, ਨਹੀਂ ਹੋਏਗਾ ਤੇ ਕੋਈ ਨਹੀਂ, ਸੜਕਾਂ ਤੇ ਆਏ ਹੀ
ਲਗਾਤਾਰ ਧਰਨੇ ਲੱਗ ਰਹੇ ਤੁਹਾਡੇ ਵੱਲੋਂ।
ਤੇ ਕੀ ਕਰੀਏ ਜੀ, ਮਜਬੂਰੀ, ਸਾਨੂੰ ਕੋਈ ਸ਼ੌਂਕ ਥੋੜੀ ਹੈ।
ਠੀਕ ਹੈ ਜੀ।
ਭਗਵੰਤ ਮਾਨ ਦੀ ਸਰਕਾਰ ਹੈ ਜੀ ਇਹ। ਇੱਥੇ ਕਿਤੇ ਠੇਕੇ ਦਾ ਕੋਈ ਪੰਗਾ ਪਿਆ ਹੁੰਦਾ ਨਾ ਤੇ ਦੋ ਮਿੰਟ ਚ ਹੱਲ ਹੋ ਜਾਣਾ ਸੀਗਾ। ਦੋ ਹਜ਼ਾਰ ਬਾਈ ਚ ਜਦੋਂ ਇਹ ਸਰਕਾਰ ਬਣੀ, ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਠੇਕੇ ਖਿਲਾਏ, ਠੇਕਿਆਂ ਦੇ ਲੋਕਾਂ ਨੇ ਧਰਨਾ ਦਿੱਤਾ, ਇਹਨਾਂ ਨੇ ਪੰਜ ਮਿੰਟ ਚ ਚੁਕਾਤਾ। ਠੀਕ ਹੈ, ਠੇਕਾ ਖੁੱਲਣਾ ਚਾਹੀਦਾ, ਪਰ ਡੈਰੀ ਨਹੀਂ ਇਹਨਾਂ ਨੇ ਖੁੱਲਣ ਦੇਣੀ। ਕਾਹਨੂੰ? ਜਦ ਸਾਡਾ ਸੀਐਮ ਹੀ ਆਪਣਾ ਠੇਕਿਆਂ ਜੋਗਾ ਆ, ਉਹ ਦੁੱਧ ਦਾ ਨੂੰ ਮਤਲਬ ਹੀ ਹੈ ਨਹੀਂ ਜੀ।
ਜਾਂ ਤਾਂ ਉਹਨੂੰ ਦੁੱਧ ਨਾਲ ਕੋਈ ਮਤਲਬ ਹੋਵੇ, ਉਹਨੇ ਦੋ ਵਜੇ ਸ਼ੁਰੂ ਹੋ ਜਾਣਾ, ਠੀਕ ਹੈ। ਉਹਨੂੰ ਜਿਹੜੀ ਚੀਜ਼ ਚਾਹੀਦੀ ਠੇਕੇ ਠੇਕੇ ਤੇ ਅੱਜ ਤੁਸੀਂ ਧਰਨਾ ਲਾ ਕੇ ਦੇਖੋ, ਜੇ ਤੁਹਾਨੂੰ ਪੰਜ ਮਿੰਟ 'ਚ ਨਾ ਚੱਕ ਦੇਣ, ਪੰਜ ਮਿੰਟ 'ਚ ਠੇਕੇ ਵਾਲੇ ਦਾ ਹੱਲ ਹੁੰਦਾ, ਡੈਰੀ ਵਾਲੇ ਦਾ ਹੱਲ ਨਹੀਂ ਹੋਣਾ ਜੀ।
ਫਿਰ ਡੈਰੀ ਦਾ ਹੱਲ ਕਿੱਦਾਂ ਹੋਏਗਾ?
ਡੈਰੀ ਵਾਲੇ ਦਾ ਹੱਲ ਆ ਦੇਖੋ, ਭਰਾ ਬੈਠੇ ਆ ਰੋਡਾਂ ਤੇ, ਇਹ ਡੇਢ ਤੋਂ ਦੋ ਸਾਲ ਹੋ ਚੱਲਿਆ ਸਿਰਫ ਰੋਡਾਂ ਤੇ ਰੁਲਦਿਆਂ ਨੂੰ। ਕਰੋੜ ਕਰੋੜ ਪਤੀ ਨੇ, ਕੋਈ ਇਦਾਂ ਤਾਂ ਹੈ ਨਹੀਂ ਕਿ ਉੱਠ ਕੇ ਆ ਗਿਆ, ਠੀਕ ਹੈ। ਪੰਜਾਹ ਪੰਜਾਹ ਸੌ ਸੌ ਪੰਜ ਪੰਜ ਸੌ ਮੱਝਾਂ ਦੇ ਮਾਲਕ ਨੇ, ਠੀਕ ਹੈ। ਆਪ ਜਿਹੜੇ ਮੇਅਰ, ਕਾਰਪੋਰੇਸ਼ਨ ਦਾ ਅਫਸਰ ਜਿਹੜੇ ਬੈਠੇ ਆਪਣੀਆਂ ਕੁਰਸੀਆਂ ਤੇ ਏਸੀਆਂ ਤੇ, ਇਹਨਾਂ ਕੋ ਵੀ ਏਸੀ ਹੈਗੇ, ਇਹਨਾਂ ਕੋ ਵੀ ਕੁਰਸੀਆਂ ਹੈਗੀਆਂ ਵਾ, ਪਰ ਫਿਰ ਵੀ ਇਹ ਕੀ ਕਹਿੰਦੇ ਲੋਕਾਂ ਲਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਆ, ਤਾਂ ਹੀ ਲੋਕਾਂ ਤੱਕ ਦੁੱਧ ਪਹੁੰਚਦਾ ਆ। ਇਹਨਾਂ ਨੂੰ ਕੀ ਮਤਲਬ ਹੈ, ਇਹ ਵੀ ਤਾਲਾ ਮਾਰਨ ਬਹਿ ਜਾਣ, ਪਰ ਜਿਹੜਾ ਇਹਨਾਂ ਨੇ ਕਰੋੜਾਂ ਰੁਪਇਆ ਇਨਵੈਸਟ ਕੀਤਾ ਉਹ ਕਾਹਦੇ ਲਈ ਕੀਤਾ ਆ, ਠੀਕ ਹੈ। ਇਹ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਜੀ, ਇਹ ਜਿਹੜਾ ਬਦਲਾਅ ਦੀ ਬਦਲਾਅ ਸੀ ਨਾ, ਇਹ ਬੁੰਦਲ ਚੁੱਕਾ ਚੰਗੀ ਤਰ੍ਹਾਂ। ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ, ਤੁਸੀਂ ਆ ਸਾਹਮਣੇ ਠੇਕਾ ਆ, ਠੇਕੇ ਤੇ ਸ਼ਟਰ ਡਾਊਨ ਕਰਾ ਕੇ ਦਿਖਾਓ, ਪੰਜ ਮਿੰਟ 'ਚ ਨਾ ਹੱਲ ਹੋਵੇ ਠੇਕੇ ਦਾ, ਤੁਸੀਂ ਜੋ ਕੋ ਦਿੱਤਾ ਜੀ।
ਪ੍ਰਸ਼ਾਸਨ ਵੱਲੋਂ ਕੀ ਵਿਸ਼ਵਾਸ ਦਿਵਾਇਆ?
ਪ੍ਰਸ਼ਾਸਨ ਤਾਂ ਧੱਕੇ ਸਿੱਧੀਆਂ ਧਮਕੀਆਂ ਦੇ ਰਿਹਾ ਜੀ।
ਅਜੇ ਤੱਕ ਤਾਂ ਲਾ ਰਹੇ, ਅਜੇ ਤੱਕ ਤਾਂ ਲਾ ਰਹੇ ਨੇ।
ਪ੍ਰਸ਼ਾਸਨ ਕਹਿੰਦਾ ਨਹੀਂ ਨਹੀਂ, ਪ੍ਰਸ਼ਾਸਨ ਕਹਿੰਦਾ ਜੀ ਮੈਚ ਖੇਡਣਾ ਐਤਕੀ ਐਤਕੀ ਤੁਹਾਡੇ ਨਾਲ।
ਅੱਛਾ,
ਅਸੀਂ ਕਿਹਾ ਖੇਡ ਲਓ ਮੈਚ, ਕੋਈ ਗੱਲ ਨਹੀਂ, ਕਹਿੰਦੇ ਐਤਕੀ ਚੱਕ ਕੇ ਲੈ ਜਾਣੇ, ਲੈ ਜਾਓ, ਕੋਈ ਗੱਲ ਨਹੀਂ।
ਨਹੀਂ, ਪ੍ਰਸ਼ਾਸਨ ਦਾ ਪ੍ਰਸ਼ਾਸਨ ਸਾਥ ਦੇ ਤਾਂ ਰਹੀ।
ਉਹ ਦੇ ਹੀ ਰਿਹਾ, ਤੁਹਾਨੂੰ ਦੱਸ ਤਾਂ ਦਿੱਤਾ, ਪ੍ਰਸ਼ਾਸਨ ਕਹਿੰਦਾ ਮੈਚ ਖੇਡਣਾ ਤੁਹਾਡੇ ਨਾਲ ਐਤਕੀ, ਲੈ ਜਾਣੇ ਚੱਕ, ਲੈ ਜਾਓ ਚੱਕ ਕੇ, ਇਹ ਵੀ ਤਾਂ ਮਰੇ ਪਏ ਆ, ਥਾਣੇ ਲੈ ਜਾਓ, ਜੇਲ੍ਹਾਂ 'ਚ ਲੈ ਜਾਓ, ਕੀ ਹੋ ਜਾਊਗਾ ਫਿਰ?
ਅੱਛਾ ਜੀ।
ਖਾਣੀਆਂ ਦੋ ਰੋਟੀਆਂ ਉੱਥੇ ਖਾ ਲਾਂਗੇ, ਇੱਥੇ ਖਾ ਲਾਂਗੇ, ਇੱਥੇ ਵੀ ਤਾਂ ਇਹੀ ਕੁਝ ਕੀਤਾ।
ਮੰਗਾਓ।
ਕੰਮ ਤਾਂ ਕਰਾਓ, ਹੱਲ ਤਾਂ ਕਰੋ। ਬਹਿ ਕੇ ਕੁਰਸੀਆਂ ਤੇ ਬਹਿ ਕੇ ਜੀ ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਕੀ ਕਰ ਰਹੇ ਹੋ ਦੱਸੋ ਤਾਂ। ਅਸੀਂ ਨਾਲਾ ਸਾਫ਼ ਕਰਨਾ, ਤਿੰਨ ਸਾਲ ਤੋਂ ਰੋਲਾ ਪੈ ਰਿਹਾ, ਨਾਲਾ ਸਾਫ਼ ਕਰਨਾ, ਨਾਲਾ ਸਾਫ਼ ਕਰਨਾ, ਨਾਲਾ ਸਾਫ਼। ਅਸੀਂ ਹੱਕ 'ਚ ਹਾਂ, ਨਾਲਾ ਸਾਫ਼ ਕਰੋ, ਠੀਕ ਹੈ ਜੀ, ਪੋਲਿਊਸ਼ਨ ਹੁੰਦਾ ਆ, ਪਰ ਕੋਈ ਲਾਈਨ ਤਾਂ ਪਾਓ, ਲਾਈਨ ਤਾਂ ਪਾਓ।
ਬੰਦੇ ਨਾ ਨਾ ਸਾਫ਼ ਕਰੋ।
ਤੁਹਾਨੂੰ ਵੀ ਪਤਾ ਚਾਲੀ ਸਾਲ ਤੋਂ ਪਾਣੀ ਪੈਂਦਾ ਆ ਬੁੱਢੇ ਦਰਿਆ 'ਚ, ਠੀਕ ਹੈ। ਚਾਲੀ ਸਾਲ ਦਾ ਪਾਣੀ ਤੁਸੀਂ ਇੱਕਦਮ 'ਚ ਕਿੱਦਾਂ ਬੰਦ ਕਰ ਦੋਗੇ?
ਤੁਸੀਂ ਗਊਸ਼ਾਲਾ ਬੰਦ ਕਰਾ ਦਿਓ ਓਲੀ ਤਿੰਨ ਨੰਬਰ ਵਾਲੀ ਅਸੀਂ ਬੰਦ ਕਰ।
ਉਹ ਬਾਬਾ ਬੈਠਾ ਨਹੀਂ, ਉਹ ਸੰਤ ਬਣ ਕੇ ਬੈਠਾ, ਆਪਾਂ ਕਹਿਣਾ ਨਹੀਂ ਚਾਹੀਦਾ ਸੰਤ ਦੇ ਚੋਲੇ 'ਚ ਹੈ, ਪਰ ਸੰਤ ਦੇ ਚੋਲੇ 'ਚ ਸੰਤ ਵਾਲਾ ਕੰਮ ਤਾਂ ਕਰੇ। ਸੰਤ ਦੇ ਚੋਲੇ 'ਚ ਲੋਕਾਂ ਨੂੰ ਲੋਕਾਂ ਦਾ ਕਾਲ ਬਣ ਕੇ ਬੈਠਾ, ਉਹ ਹੋਰ ਕੁਝ ਨਹੀਂ, ਉਹਨੂੰ ਆਪਣਾ ਮਤਲਬ ਆ, ਉਹਨੇ ਆਪਣੀ ਚੁਣ ਉਹ ਬਣਾ ਲਈ ਉੱਥੇ ਹੋਦੀ, ਉਹ ਝੁੱਲੀ ਉਹ ਬਣਾ ਕੇ ਕਹਿੰਦੇ ਝੌਂਪੜੀ ਜੀ ਬਹਿ ਗਿਆ, ਠੀਕ ਹੈ। ਪਰ ਲੋਕਾਂ ਦਾ ਕੀ ਕਹਿੰਦਾ, ਲੋਕਾਂ ਦਾ ਤਾਂ ਸੋਚੋ। ਚੈਲੰਜ ਤਾਂ ਇਹਨੇ ਵੀ ਕੀਤਾ ਸੀ, ਕਹਿੰਦਾ ਜਿਹੜਾ ਮੈਂ ਨਗਰ ਕੀਰਤਨ ਕੱਢੂੰਗਾ ਭੂਗੜੀ ਤੋਂ ਕਹਿੰਦੇ ਗਊ ਘਾਟ ਤੱਕ, ਮੈਂ ਨਾਲੇ ਦੇ ਨਾਲ ਨਾਲ ਰੋਡ ਪਾ ਕੇ ਕਰੂੰਗਾ। ਕਿਉਂ ਨਹੀਂ ਕੀਤਾ ਵੀਰ ਅਜੇ ਤੱਕ? ਕਿਉਂ ਕੱਲੀਆਂ ਡੈਰੀਆਂ ਦਿਖਦੀਆਂ, ਬਾਕੀ ਕੁਝ ਨਹੀਂ ਦਿਖਦਾ ਪਿਆ? ਕੱਲਾ ਕੀ ਕਹਿੰਦੇ ਹਲਕਾ ਈਸਟ ਦਿਖਦਾ ਵਾ, ਉਹ ਵੀ ਸਿਰਫ ਡੈਰੀਆਂ ਦਿਖਦੀਆਂ। ਪੱਪੀ ਪ੍ਰੈਸ਼ਰ ਦੇ ਏਰੀਆ 'ਚ ਵੀ ਪੈਂਦਾ ਨਾਲਾ, ਕਿਹੜਾ ਤੁਸੀਂ ਨਾਲਾ ਬੰਦ ਕੀਤਾ ਦੱਸੋ ਤਾਂ ਸਹੀ? ਕੱਲੇ ਤੁਸੀਂ ਹਰ ਵਾਰੀ ਡੈਰੀਆਂ ਨਾਲ ਧੱਕਾ ਕਰਦੇ।
ਡੈਰੀਆਂ ਤੇ ਹੈਬੋਵਾਲ ਵੀ ਹੈਗੀਆਂ।
ਮੈਂ ਕਹਿ ਤਾਂ ਰਿਹਾ, ਮੈਂ ਤੁਹਾਨੂੰ ਕਹਿ ਰਿਹਾ, ਦੇਖੋ ਗੱਲਾਂ ਐਸੀਆਂ ਨੇ, ਸਮਾਂ ਆਊਗਾ ਖੋਲਾਂਗੇ, ਸਮਾਂ ਆਊਗਾ ਖੋਲਾਂਗੇ।
ਅੱਛਾ ਜੀ, ਮੈਂ ਸਮਾਂ ਆਇਆ ਨਹੀਂ।
ਛੇ ਮਹੀਨੇ ਸਾਲ ਰਹਿ ਗਿਆ ਜੀ, ਬਸ ਇਹਨਾਂ ਨੂੰ ਝੱਲਣਾ, ਜੋ ਕਰਦੇ ਆ ਬਰਦਾਸ਼ਤ।
ਅੱਛਾ,
ਅਸੀਂ ਦੇਖੋ ਬਨਵਾਸ ਕੱਟ ਰਹੇ ਹਾਂ, ਰਾਮ ਜੀ ਨੇ ਸੋਲਾਂ ਸਾਲ ਦਾ ਕੱਟਿਆ ਸੀ, ਪੰਜ ਸਾਲ ਦਾ ਕੱਟ ਰਹੇ ਹਾਂ, ਚਾਰ ਸਾਲ ਕੱਟ ਲਿਆ, ਇੱਕ ਸਾਲ ਰਹਿ ਗਿਆ।
ਇਹ ਦੁਬਾਰਾ ਨਹੀਂ ਆਣਗੇ।
ਇਹ ਜਿਹੜੇ ਕਹਿੰਦੇ ਨਾ ਪਚਾਨਵੇਂ ਪਚਾਨਵੇਂ ਚੋਂ ਜੇ ਪੰਜ ਵੀ ਕਹਿ ਜਾਣ ਤੇ ਜੋ ਕਹੋ ਤੁਸੀਂ ਦਿੱਤਾ ਜੀ, ਪੰਜ ਵੀ ਨਹੀਂ ਰਹਿਣੇ, ਇਹਨਾਂ ਦੇ ਹਾਲਾਤ ਇਦਾਂ ਦੇ।
ਠੀਕ ਹੈ ਜੀ, ਦੇਖ ਸਕਦੇ ਹੋ, ਮੈਂ ਉਧਰ ਵੀ ਤਸਵੀਰ ਦਿਖਾ ਦੇਣਾ। ਮੌਕੇ ਤੇ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਆ।
ਜਿਹੜਾ ਝਾੜੂ ਨੂੰ ਵੋਟ ਪਾਊਗਾ ਸਭ ਤੋਂ ਫੁੱਦੂ ਬੰਦਾ ਹੋਊਗਾ ਭੈਣ ਚੋਦ।
ਗਗਨਦੀਪ ਸਿੰਘ ਜੀ ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ ਹੋਏ ਆ। ਪੂਰੀ ਟੀਮ, ਪੁਲਿਸ ਪ੍ਰਸ਼ਾਸਨ ਦੀ ਪੂਰੀ ਟੀਮ ਇੱਥੇ ਲੱਗੀ ਹੋਈ ਆ। ਪੂਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ। ਐਸਐਚਓ ਸਾਹਿਬ ਮੌਕੇ ਤੇ ਮੌਜੂਦ ਹੈ। ਪੂਰੀ ਟੀਮ ਦੇ ਪ੍ਰਬੰਧ ਕੀਤੇ ਗਏ ਆ।
ਤਸਵੀਰਾਂ 'ਚ ਦੇਖ ਸਕਦੇ ਹੋ, ਆ ਫੋਟੋਆਂ ਹੱਥਾਂ 'ਚ ਫੜ ਕੇ ਜਿਹੜੇ ਡੈਰੀ ਫਾਰਮ।
ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ। ਬਾਬਾ ਸਿੱਚੇ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਿੱਚੇ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖ ਸਕਦੇ ਹੋ ਤਸਵੀਰਾਂ 'ਚ ਕੌਂਸਲਰ ਸਾਹਿਬ ਮੌਕੇ ਤੇ ਮੌਜੂਦ ਹੈ। ਕੌਂਸਲਰ ਸਾਹਿਬ ਵੀ ਕਮਲ ਅਰੋੜਾ ਜੀ ਵੀ ਮੌਕੇ ਤੇ ਮੌਜੂਦ ਹੈ ਤੇ ਲੋਕਾਂ ਨੂੰ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਦਾ ਦੇਖ ਸਕਦੇ ਹੋ। ਐਸਐਚਓ ਸਾਹਿਬ ਮੌਕੇ ਤੇ ਮੌਜੂਦ ਹੈ, ਗੱਲਬਾਤ ਕਰ ਰਹੇ ਹੈ ਡੈਰੀ ਫਾਰਮ ਵਾਲਿਆਂ ਨਾਲ ਕਿ ਧਰਨਾ ਚੱਕ ਚੁਕਾ ਦਿੱਤਾ ਜਾਵੇ, ਲੇਕਿਨ ਡੈਰੀ ਫਾਰਮ ਆਪਣੀ ਜਿੱਦ ਤੇ ਅੜੇ ਹੋਏ ਆ ਕਿ ਅਸੀਂ ਆਪਣੀਆਂ ਮੰਗਾਂ ਮਨਾ ਕੇ ਹੀ ਧਰਨਾ ਚੱਕਾਂਗੇ। ਜਿਹੜੇ ਰਾਹਗੀਰਾਂ ਨੂੰ ਦਿੱਕਤਾਂ ਆ ਰਹੀਆਂ, ਉਹ ਵੀ ਪੁੱਛ ਲੈਂਦੇ ਆ। कितनी देर हो गई यहाँ खड़े?
मेरे को जी आधा एक घंटा हो गया।
आधा घंटा हो गया। कहाँ जाना था?
सेंटर जेल जी, घर जा रहा हूँ।
घर जाना था। तो क्या लगता है, धरना खुल जाएगा?
पता नहीं जी, देखो।
क्या कह रहे हैं?
कह रहे रुके रहो, बस गड्डी लगाई जाओ यहीं पे।
गाड़ी की चाबी तो नहीं निकाली?
नहीं, गाड़ी चाबी नहीं निकाली। मैंने पहले ही कॉल कर
ਦੇਖ ਸਕਦੇ ਹੋ ਤਸਵੀਰਾਂ 'ਚ ਦਿਖਾ ਰਿਹਾ ਕਿ ਪਿੱਛੇ ਤੱਕ ਲੰਬਾ ਜਾਮ ਲੱਗਿਆ ਹੋਇਆ। ਤਾਜਪੁਰ ਰੋਡ ਕੰਡੇ ਦੀ ਤਸਵੀਰ ਹੈ, ਜੋ ਤਸਵੀਰ ਤੁਹਾਡੇ ਰੂਬਰੂ ਕਰ ਰਹੇ ਹਾਂ ਕਿ ਦੂਰ ਤੱਕ ਇੱਕ ਸਾਈਡ ਤਾਂ ਪੂਰੀ ਬੰਦ ਹੋ ਚੁੱਕੀ ਹੋਈ ਆ ਤੇ ਦੂਰ ਤੱਕ ਨਿਗਾਹ ਮਾਰੀਏ ਤਾਂ ਤਸਵੀਰ ਦੇਖ ਸਕਦੇ ਹੋ, ਪੂਰਾ ਜਾਮ ਹੈ ਤਾਜਪੁਰ ਰੋਡ। ਕੰਡੇ ਵੱਲ ਆਉਣਾ ਚਾਹੁੰਦੇ ਹੋ ਤਾਂ ਨਾ ਆਓ, ਘੁੰਮ ਕੇ ਬੱਤੀ ਸੈਕਟਰ ਵੱਲੋਂ ਆਓ, ਕਿਉਂਕਿ ਤਾਜਪੁਰ ਰੋਡ ਕੰਡੇ ਦੇ ਉੱਤੇ ਰੋਡ ਜਾਮ ਹੈ। ਤਸਵੀਰਾਂ ਤੁਹਾਡੇ ਰੂਬਰੂ ਕਰ ਰਹੇ ਹਾਂ ਕਿ ਪੂਰਾ ਕਾਫੀ ਲੰਬਾ ਜਾਮ ਲੱਗਿਆ ਹੋਇਆ ਤਾਜਪੁਰ ਰੋਡ ਡੈਰੀਆਂ ਵੱਲੋਂ, ਤਾਂ ਕਈ ਲੋਕ ਰੋਂਗ ਸਾਈਡ ਆ ਰਹੇ ਆ। ਦੇਖ ਸਕਦੇ ਹੋ, ਰੋਂਗ ਸਾਈਡ ਵੀ ਰਸਤਾ ਬੰਦ ਹੈ ਤੇ ਜਿੰਨੇ ਵੀ ਜਾਣਾ ਉਹ ਤਾਜਪੁਰ ਰੋਡ ਤੋਂ ਪਹਿਲੇ ਬੱਤੀ ਸੈਕਟਰ ਨੂੰ ਮੁੜ ਜਾਵੇ, ਕਿਉਂਕਿ ਕੰਡੇ ਦੇ ਕੋਲ ਕਾਫੀ ਭਾਰੀ ਜਾਮ ਹੈ। ਡੈਰੀ ਮਾਲਕਾਂ ਵੱਲੋਂ, ਉਹ ਮਹੱਲਾ ਨਿਵਾਸੀਆਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਦੀ ਮੰਗ ਹੈ ਕਿ ਡੈਰੀ ਫਾਰਮ ਦੇ ਜਿਹੜੇ ਕਿ ਟ੍ਰੀਟਮੈਂਟ ਪਲਾਂਟ ਲਗਾਏ ਆ, ਉਹ ਕਈ ਕਾਮਯਾਬ ਨਹੀਂ ਹੈਗੇ। ਸਾਡੀਆਂ ਗਲੀਆਂ ਪੂਰੀਆਂ ਗੋਬਰ ਦੇ ਨਾਲ ਭਰੀਆਂ ਹੋਈਆਂ, ਪਾਣੀ ਦੇ ਨਾਲ ਭਰੀਆਂ ਹੋਈਆਂ। ਗੱਲਬਾਤ ਹੋ ਰਹੀ ਹੈ ਮੌਕੇ ਤੇ।
ਉਦੋਂ ਕਹਿ ਦਿੰਦੇ ਜਦੋਂ ਬੰਦ ਜਦੋਂ ਬੰਦ ਕਰ ਰਹੇ ਸੀ, ਉਦੋਂ ਆ ਜਾਂਦੇ, ਉਦੋਂ ਆ ਜਾਂਦੇ, ਬੰਦ ਨਾ ਕਰਨ ਦਿੰਦੇ। ਉਦੋਂ ਨਹੀਂ ਆਪਣੇ ਤੋਂ ਗੱਲ ਹੋਈ, ਉਦੋਂ ਨਹੀਂ ਕਾਰਪੋਰੇਸ਼ਨ 'ਚ ਗੱਲ ਹੋਈ।
ਤਸਵੀਰ ਦੇਖ ਸਕਦੇ ਹੋ,
ਉਹ ਬਹਿ ਜਾਓ, ਪੰਜ ਚਾਰ ਜਣੇ ਬਹਿ ਤਾਂ ਜਾਓ।
ਦੇਖ ਸਕਦੇ ਹੋ ਜਿਹੜੇ ਰੂਟ ਆ ਬਦਲੇ ਜਾ ਰਹੇ ਆ। ਕੰਡੇ ਦੇ ਕੋਲ ਤਸਵੀਰਾਂ ਦਿਖਾ ਰਹੇ ਆ, ਕਿਉਂਕਿ ਤਾਜਪੁਰ ਰੋਡ ਕੰਡੇ ਤੋਂ ਸੈਕਟਰ ਬੱਤੀ ਵਾਲਾ ਰੂਟ ਬਦਲਿਆ ਜਾ ਰਿਹਾ, ਕਿਉਂਕਿ ਅੱਗੇ ਰਸਤਾ ਬੰਦ ਹੈ। ਤਸਵੀਰ ਤੁਹਾਡੇ ਰੂ ਰੂ ਕਰ ਰਹੇ ਆ, ਤਾਜਪੁਰ ਰੋਡ ਕੰਡੇ ਤੋਂ ਤਸਵੀਰ ਦਿਖਾ ਰਹੇ ਆ। ਚਲੋ ਮੈਂ ਧਰਨਾ ਕਰ ਰਿਹਾ ਲਾਈਵ, ਮੈਂ ਆ ਰਿਹਾ ਵਾ ਪੰਦਰਾਂ ਮਿੰਟ 'ਚ। ਹੈਂ, ਠੀਕ ਹੈ ਜੀ, ਠੀਕ। ਤਸਵੀਰ ਤੁਹਾਡੇ ਰੂ ਰੂ ਕਰ ਰਹੇ ਆ ਕਿ ਰੂਟ ਬਦਲਿਆ ਜਾ ਰਿਹਾ। ਅਫਸਰ, ਪੁਲਿਸ ਅਫਸਰ ਜਿਹੜੇ ਮੌਕੇ ਤੇ ਡਿਊਟੀ ਨਿਭਾ ਰਹੇ ਆ, ਟ੍ਰੈਫਿਕ ਨੂੰ ਡਿਵਰਟ ਕਰ ਰਹੇ ਆ, ਕਿਉਂਕਿ ਲੋਕਾਂ ਨੂੰ ਦਿੱਕਤਾਂ ਨਾ ਆਵਣ। ਪੂਰੀ ਪੁਲਿਸ ਪ੍ਰਸ਼ਾਸਨ ਡਿਵੀਜ਼ਨ ਨੰਬਰ ਸੱਤ ਤਾਜਪੁਰ ਚੌਂਕੀ ਸਾਰੀ ਟ੍ਰੈਫਿਕ ਨੂੰ ਡਿਵਰਟ ਕਰ ਰਹੀ ਹੈ ਕਿ ਰਾਹਗੀਰਾਂ ਨੂੰ ਕੋਈ ਦਿੱਕਤਾਂ ਨਾ ਆਵਣ। ਇੱਧਰ ਜਿਹੜਾ ਟਿੱਬਾ ਰੋਡ ਤੋਂ ਤਾਜਪੁਰ ਰੋਡ ਆਨੇ ਦਾ ਰਸਤਾ ਖੁੱਲ੍ਹਿਆ ਹੋਇਆ, ਅਗਰ ਤਾਜਪੁਰ ਰੋਡ ਨੂੰ ਜਾਣਾ ਤੇ ਟਿੱਬਾ ਰੋਡ ਤੋਂ ਤਾਂ ਉਹ ਪੂਰਾ ਰਸਤਾ ਬੰਦ ਹੈ। ਤਸਵੀਰਾਂ ਤਸਵੀਰਾਂ
ਮੇਰੀ ਬੀਟ ਲਾਓ
ਹੁਕਮ ਵੀਰ ਜੀ, ਕੀ ਕਹੋਗੇ, ਕੀ ਦਿੱਕਤ ਹੈਗੀ ਆ ਤੁਹਾਨੂੰ?
ਹਾਂਜੀ, ਮੈਨੂੰ ਮੈਂ ਦਿੱਕਤ ਹੈ ਭਾਜੀ, ਇੱਕ ਆਮ ਯਾਤਰੀ ਹਾਂ, ਮੈਂ ਆਪਣੇ ਘਰੇ ਜਾ ਰਿਹਾ ਸੀ। ਮੇਰੀ ਬੇਨਤੀ ਹੈ ਆਪਣੇ ਡੈਰੀ ਵਾਲੇ ਭਰਾਵਾਂ ਨੂੰ ਵੀ ਜੇ ਤੁਸੀਂ ਧਰਨਾ ਲਾਣਾ ਹੈ, ਘਿਰਾਓ ਕਰਨਾ ਹੈ, ਕਿਸੇ ਵੱਡੇ ਅਫਸਰ ਦੇ, ਆਥੋਰਾਈਜ਼ਡ ਅਫਸਰ ਦੇ ਘਰ ਦੇ ਬਾਹਰ ਲਾਓ, ਉਹਨਾਂ ਨੂੰ ਰੋਕੋ, ਉਹਨਾਂ ਦੇ ਘਰ ਦੇ ਬਾਹਰ ਧਰਨਾ ਲਾਓ, ਉਹਨਾਂ ਦੇ ਦਫ਼ਤਰ ਦੇ ਬਾਹਰ ਧਰਨਾ ਲਾਓ। ਆਮ ਪਬਲਿਕ ਅਸੀਂ ਸਾਰੇ ਇੱਕ ਦੂਜੇ ਦੇ ਭਰਾ ਵਾਂ, ਸਾਨੂੰ ਰੋਕਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਇੱਕ ਦੂਜੇ ਨੂੰ ਆਪਾਂ ਪਰੇਸ਼ਾਨ ਕਰ ਰਹੇ ਹਾਂ।
ਉਹ ਕਹਿ ਰਹੇ ਉਹ ਕਹਿ ਰਹੇ ਅਸੀਂ ਸਹੀ ਦੁੱਧ ਦਿੰਦੇ ਹੈਗੇ ਤਾਂ ਤੁਹਾਨੂੰ ਨਕਲੀ ਦੁੱਧ ਮਿਲੇਗਾ ਅਗਰ ਡੈਰੀਆਂ ਬੰਦ ਹੋ ਗਈਆਂ।
ਨਹੀਂ ਨਹੀਂ, ਮੈਂ ਠੀਕ ਉਹਨਾਂ ਦੀ ਗੱਲ ਐਗਰੀ ਕਰਦਾ ਵਾਂ, ਮੈਂ ਉਹਨਾਂ ਦਾ ਸਮਰਥਨ ਕਰਦਾ, ਮੈਂ ਉਹਨਾਂ ਦੇ ਖਿਲਾਫ ਨਹੀਂ ਹੈਗਾ। ਬਟ ਆਪਾਂ ਜਿਵੇਂ ਹੁਣ ਆਪਾਂ ਮੇਨ ਰੋਡ ਤੇ ਘਿਰਾਓ ਕੀਤਾ ਹੈ, ਇਹਦੇ ਨਾਲੋਂ ਬੈਟਰ ਹੈ ਵੀ ਜਿਹੜੇ ਆਥੋਰਾਈਜ਼ਡ ਅਫਸਰ ਹੈਗੇ ਨੇ, ਗਜ਼ਟਡ ਅਫਸਰ ਨੇ, ਉਹਨਾਂ ਦੇ ਘਰ ਦੇ ਬਾਹਰ ਧਰਨਾ ਲਾਇਆ ਜਾਏ, ਉਹਨਾਂ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ ਜਾਵੇ, ਤਾਂ ਕਿ ਜਿਹੜੀ ਉਹਨਾਂ ਦੀ ਬਣਦੀ ਜ਼ਿੰਮੇਵਾਰੀ ਹੈ ਉਹ ਉਹਨਾਂ ਨੂੰ ਹਰਾਸਮੈਂਟ ਹੋਵੇ। ਆਮ ਪਬਲਿਕ ਨੂੰ ਹਰਾਸ ਕਰਨ ਦਾ ਭਾਜੀ ਕੀ ਫਾਇਦਾ ਹੈਗਾ?
ਕਿੰਨਾ ਟਾਈਮ ਹੋ ਗਿਆ ਰਸ਼ 'ਚ ਖੜੇ?
ਮੈਂ ਭਾਜੀ ਅੱਧੇ ਘੰਟੇ ਤੋਂ ਘਰੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਮੇਰੇ ਘਰੇ ਦੋ ਮੇਰੀਆਂ ਗੁੜੀਆਂ ਨੇ, ਇੱਕ ਮੇਰਾ ਬੇਟਾ, ਮੇਰੀ ਵਾਈਫ ਹੈ, ਵੇਟ ਕਰ ਰਹੇ ਨੇ।
ਕਿਹੜੀ ਕਿਹੜੀ ਜਗ੍ਹਾ ਘਰ ਹੈ?
ਮੈਂ ਜੀ ਕਿਸੇ ਭਾਮੀਆਂ ਰੋਡ ਤੇ ਹੀ ਰਹਿੰਦਾ, ਨੇੜੇ ਰਹਿੰਦਾ ਵਾਂ।
ਹੁਣ ਪੁ- ਪੁਲਿਸ ਪ੍ਰਸ਼ਾਸਨ ਮੌਕੇ ਦਾ ਰੂਟ ਬਦਲ ਰਹੀ ਹੈ।
ਔਰ ਪੁਲਿਸ ਪ੍ਰਸ਼ਾਸਨ ਵੀ ਕੀ ਕਰੇ, ਉਹਨਾਂ ਨੂੰ ਜੋ ਹਾਈ ਕਮਾਂਡ ਤੋਂ ਆਰਡਰ ਆਉਂਦਾ ਉਹ ਫੋਲੋ ਕਰਦੇ ਨੇ। ਪਰ ਆਮ ਆਪਣੇ ਡੈਰੀ ਵਾਲੇ ਭਰਾ ਪਰੇਸ਼ਾਨ ਨੇ, ਆਮ ਪਬਲਿਕ ਪਰੇਸ਼ਾਨ ਹੈ। ਜਿਹੜੇ ਅਫਸਰ ਨੇ, ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਉਹ ਆਪਣੇ ਘਰੇ ਏਸੀ ਲਾ ਕੇ ਆਪਣਾ ਆਰਾਮ ਨਾਲ ਬੈਠੇ ਹੋਏ ਨੇ, ਜਾਂ ਤਾਂ ਆਪਣਾ ਇੰਜੋਏ ਕਰ ਰਹੇ ਹੋਣੇ ਨੇ ਜਾਂ ਪਾਰਟੀ ਕਰ ਰਹੇ ਹੋਣੇ ਨੇ।
ਮੈਂ ਤੇ ਆਪਣਾ ਡੇਅਰੀ ਵਾਲੇ ਭਰਾਵਾਂ ਨੂੰ ਅਪੀਲ ਕਰਾਂਗਾ ਵੀ ਤੁਸੀਂ ਅਫਸਰਾਂ ਦਾ ਜਾ ਕੇ ਘਿਰਾਓ ਕਰੋ, ਉਹਨਾਂ ਦੇ ਘਰ ਦੇ ਬਾਹਰ ਘਿਰਾਓ ਕਰੋ, ਉਹਨਾਂ ਦੇ ਦਫ਼ਤਰ ਦੇ ਬਾਹਰ ਘਿਰਾਓ ਕਰੋ।
ਹੁਣ ਮੰਗ ਹੈਗੀ।
ਆਮ ਆਪਾਂ ਨੂੰ ਇੱਕ ਦੂਜੇ ਨੂੰ ਰਾਹ ਦਾ ਰੋਕਣ ਦਾ ਭਾਜੀ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ ਵੀਰ ਜੀ। ਰਾਹਗੀਰਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਡੈਰੀ ਫਾਰਮਾਂ ਦੇ ਨਾਲ ਆ, ਲੇਕਿਨ ਲੇਕਿਨ
ਅਸੀਂ ਸਾਲ ਹੋ ਗਏ ਡੇਰੇ ਕੱਢਦੇ ਤਾਂ ਬੈਠੇ ਦੁਖੀ ਹੋ ਕੇ ਬੈਠੇ ਆ। ਤੁਸੀਂ ਵੀ ਆਜੋ ਸਾਡੇ ਨਾਲ ਬਈਓ।
ਮੈਂ ਤੁਹਾਡੇ ਖਿਲਾਫ ਨਹੀਂ ਹੈਗਾ ਭਾਜੀ।
ਇਹ ਇਹ ਕਹਿ ਰਹੇ ਆ ਅਸੀਂ ਉਹਨਾਂ ਦੇ ਨਾਲ ਆ ਡੈਰੀ ਵਾਲਿਆਂ ਦੇ, ਲੇਕਿਨ ਸਾਨੂੰ ਰਾਹਗੀਰਾਂ ਨੂੰ ਦਿੱਕਤਾਂ ਆ ਰਹੀਆਂ, ਮੇਰੀਆਂ ਬੇਟੀਆਂ।
ਅਸੀਂ ਦੁਖੀ ਹੋ ਕੇ ਬੈਠੇ, ਸਾਨੂੰ ਸ਼ੌਂਕ ਥੋੜੀ ਕੋਈ। ਠੀਕ ਹੈ ਜੀ। ਅਸੀਂ ਸ਼ੌਂਕ ਤੋਂ ਨਹੀਂ ਬੈਠੇ ਭਾਈ, ਦੁਖੀ ਹੋ ਕੇ ਬੈਠੇ ਆ। ਤੁਸੀਂ ਹਾਲ ਦੇਖੋ ਸਾਡੇ ਡੇਰੀਆਂ ਦਾ। ਅਸੀਂ ਬੱਚੇ ਪਾਲਣੇ ਕਿ ਨਹੀਂ ਪਾਲਣੇ, ਦੱਸੋ?
ਹਾਂਜੀ ਹਾਂਜੀ ਹਾਂਜੀ। ਤੇ ਨਹੀਂ, ਤੇ ਕੀ ਕੀ ਲਾਸਟ ਦਿੱਕਤਾਂ ਕੀ ਕੀ ਆਈਆਂ ਪਹਿਲੇ ਦਾ?
ਤੇ ਅਸੀਂ ਵੀ ਨਸ਼ੇ ਤੇ ਲੱਗ ਜਾਈਏ? ਅਸੀਂ ਜਾਂਦੇ ਰਹਿੰਦੇ ਆ, ਐਮਐਲਏ ਕੋਲ ਜਾਂਦੇ ਆ, ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ। ਜਿੰਨੇ ਕੋਲ ਜਾਂਦੇ ਆ, ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ ਜੀ।
ਨਹੀਂ, ਪਿੱਛ ਪਿੱਛੇ ਦਾ ਚਲਾ ਦਿੱਤਾ ਗਿਆ ਸੀ,
ਮੈਡਮ ਕੋਲ ਜਾਂਦੇ ਆ ਤਾਂ ਮਿੱਠੀ ਗੋਲੀ ਦੇ ਦਿੰਦੀ ਮੈਡਮ।
ਪਿੱਛੇ ਦਾ ਸਫਾਈ ਕਰਾ ਦਿੱਤੀ ਗਈ ਸੀ ਗਲੀਆਂ ਦੀ ਸੀਚੇਵਾਲ ਸਾਹਿਬ ਵੱਲੋਂ ਫਿਰ।
ਫਿਰ ਉਹਦੀ ਹੋ ਗਈ, ਉਹ ਮਿੱਠੀ ਗੋਲੀ ਦੇ ਦਿੰਦੇ ਮਾੜੀ, ਚਲੋ ਜੀ ਸਾਫ ਹੋ ਗਈ, ਫਿਰ ਉਹਦੀ ਹੋ ਜਾਂਦਾ।
ਜਿਹੜੀ ਨਾਲੀਆਂ ਬਣੀਆਂ ਗਲਤ ਬਣੀਆਂ ਸਰ।
ਅੱਛਾ ਜੀ,
ਜਿਹੜੀ ਨਾਲੀਆਂ ਬਣੀਆਂ ਨਾ, ਉਹਦੀ ਢਲਾਣ ਹੀ ਗਲਤ ਆ।
ਅੱਛਾ ਜੀ।
ਤੁਸੀਂ ਜਾ ਕੇ ਦੇਖੋਗੇ, ਇਸ ਟਾਈਮ ਪਾਣੀ ਇੰਨਾ ਬੁਰਾ ਹਾਲ ਆ, ਡੰਗਰਾਂ ਥੱਲੇ ਪਾਣੀ ਆ, ਸਰਦੀ ਦਾ ਮੌਸਮ ਆ, ਬਹੁਤ ਜ਼ਿਆਦਾ ਬੁਰਾ ਹਾਲ ਆ, ਤਾਂ ਹੀ ਬੈਠੇ ਆ।
ਜਦੋਂ ਅਸੀਂ ਅਸੀਂ ਗੱਲ ਕੀਤੀ ਸੀ, ਉਹ ਕਹਿੰਦੇ ਅਸੀਂ ਦੁਬਾਰਾ ਤੋਂ ਨਾਲੀਆਂ ਬਣਾਵਾਂਗੇ, ਦੁਬਾਰਾ ਤੋਂ ਬਣਾਈਆਂ ਨਹੀਂ।
ਨਹੀਂ, ਕੁਛ ਵੀ ਨਹੀਂ ਹੋਇਆ, ਕੋਈ ਨਾਲੀ ਨਹੀਂ ਬਣੀ, ਜਾ ਕੇ ਦੇਖ ਲਓ, ਉਦੋਂ ਉਦੋਂ ਹੀ ਆ। ਸਾਰੇ ਢਲਾਣ ਗਲਤ ਬਣੀ ਆ, ਉਹ ਪਾਣੀ ਉੱਧਰ ਜਾਂਦਾ ਹੀ ਨਹੀਂ ਪਿਆ, ਸਾਰਾ ਓਵਰਫਲੋ ਹੋ ਕੇ ਉਹ ਗਲੀਆਂ ਵਿੱਚ ਇਕੱਠਾ ਹੋ ਜਾਂਦਾ ਪਿਆ।
ਮੇਅਰ ਸਾਹਿਬ ਨੂੰ ਕੀ ਬੇਨਤੀ ਹੈ?
ਨਾਲੇ ਅਸੀਂ ਸਾਡੇ ਜਿਹੜੇ ਪੁਰਾਣੇ ਦਾਦਾ ਪੜਦਾਦੇ, ਸਾਡੇ ਪਿਓ ਦਾਦੇ ਨੇ ਇਹੀ ਕੰਮ ਕੀਤਾ ਹੈ, ਕੋਈ ਨਵਾਂ ਕੰਮ ਤਾਂ ਕਰਦੇ ਨਹੀਂ ਪਏ।
ਹਾਂਜੀ,
ਇਹ ਸਰਕਾਰਾਂ ਨੇ ਬਣਾ ਕੇ ਦਿੱਤੀ ਨਾ ਡੈਰੀਆਂ, ਅਸੀਂ ਆਪ ਤਾਂ ਨਹੀਂ ਬਣਾਈਆਂ। ਔਰ ਉਹ ਬੁੱਢੇ ਦਰਿਆ 'ਚ ਪਾਈਪਾਂ ਅਸੀਂ ਆਪ ਤਾਂ ਨਹੀਂ ਪਾਈਆਂ, ਸਰਕਾਰਾਂ ਨੇ ਪਾਈਆਂ ਨਾ। ਤੇ ਹੁਣ ਸਾਨੂੰ ਤੰਗ ਕਿਉਂ ਕੀਤਾ ਜਾਂਦਾ ਪਿਆ? ਸਾਡਾ ਮਸਲਾ ਹੱਲ ਕਰ ਦੇਣ, ਅਸੀਂ ਖੜੇ ਹੋ ਜੀ ਇੱਥੋਂ ਬਸ।
ਠੀਕ ਹੈ ਜੀ।
ਸਾਡੀ ਤਾਂ ਇਹੀ ਮੰਗ ਹੈਗੀ ਆ, ਅਸੀਂ ਆਪ ਤਾਂ ਕਿਸੇ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਨਹੀਂਗੇ।
ਨਹੀਂ, ਮੌਕੇ ਤੇ ਕਾਰ ਕਾਰਪੋਰੇਸ਼ਨ ਦੇ ਅਧਿਕਾਰੀ ਨਹੀਂ ਆਏ?
ਇਹ ਸਾਰੇ ਬੰਦੇ ਜਿੰਨੇ ਵੀ ਹੈ ਨਾ, ਕੋਈ ਮਾੜੇ ਧੜੇ ਘਰਾਂ ਦੇ ਬੰਦੇ ਨਹੀਂ ਹੈਗੇ। ਦੋ ਦੋ ਲੱਖ ਰੁਪਏ ਦੀ ਮੱਝ ਆ, ਹਰ ਬੰਦੇ ਕੋਲ ਘੱਟੋ ਘੱਟ ਸੌ ਸੌ ਮੱਝਾਂ ਹੈਗੀਆਂ।
ਤੇ ਕਾਰਪੋਰੇਸ਼ਨ ਦਾ ਕੋਈ ਅਧਿਕਾਰੀ ਨਹੀਂ ਆਇਆ?
ਕੋਈ ਅਧਿਕਾਰੀ ਨਹੀਂ ਆਇਆ ਜੀ, ਕੋਈ ਅਧਿਕਾਰੀ ਨਹੀਂ ਆਇਆ, ਨਾ ਨਾ ਕੋਈ ਨਹੀਂ ਆਇਆ ਹੈਗਾ।
ਕੋਈ ਮੇਅਰ ਸਾਹਿਬ ਕੋਈ ਨਹੀਂ ਆਇਆ? ਸੰਤ ਸੀਚੇਵਾਲ ਸਾਹਿਬ ਲਗਾਤਾਰ ਇੱਥੇ ਰਹਿੰਦੇ ਸੀ,
ਬਸ ਉਹ ਪੁਲਿਸ ਵਾਲੇ ਆ ਰਹੇ ਆ, ਸਾਨੂੰ ਕਹਿੰਦੇ ਪਰਚੇ ਕਰ ਦਾਂਗੇ, ਇਹ ਕਰ ਦੋ ਪਰਚੇ ਕਰ ਦੋ, ਕੀ ਕਰਾਂਗੇ ਦੱਸੋ, ਮਰੇ ਤਾਂ ਪਏ ਹੀ ਆ।
ਸੀਚੇਵਾਲ ਸਾਹਿਬ ਲਗਾਤਾਰ ਇੱਥੇ ਹੀ ਰਹਿੰਦੇ ਸੀ, ਅੱਜ ਕੋਈ ਨਹੀਂ ਆਇਆ।
ਅਸੀਂ ਤਾਂ ਬਾਬਾ ਜੀ ਦੇ ਕੋਲ ਹਰ ਵਾਰੀ ਜਾ ਕੇ ਬੇਨਤੀ ਕਰ ਚੁੱਕੇ ਆ, ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ, ਪਰ ਮੀਟਿੰਗਾਂ ਦਾ ਕੋਈ ਵੀ ਹੱਲ ਨਹੀਂ ਨਿਕਲਿਆ। ਹਰ ਮੀਟਿੰਗ ਫਲੋਪ ਹੀ ਗਈ ਹੈ ਜੀ, ਕੋਈ ਮੀਟਿੰਗ ਦਾ ਹੱਲ ਨਹੀਂ ਨਿਕਲਿਆ।
ਅਗਰ ਨਾ ਹੱਲ ਨਿਕਲੇ ਇਸੇ ਤਰ੍ਹਾਂ।
ਤੁਸੀਂ ਹੁਣ ਸੰਜੇ ਤਲਵਾਰ ਦੀ ਬੈਕ ਸਾਈਡ ਤੇ ਕਿੰਨੀ ਖਬਰ ਆਉਂਦੀ ਪਈ ਆ ਕਿ ਬੰਦੇ ਚਿੱਟਾ ਵੇਚਦੇ ਪਏ ਆ, ਉਹਨਾਂ ਨੂੰ ਜਾ ਕੇ ਫੜੋ, ਫੇਰ ਸਾਡਾ ਕਿਉਂ ਮਾਰ ਕਰਦੇ ਪਏ ਹੋ?
ਹਾਂਜੀ,
ਸਾਡਾ ਕਿਉਂ ਮਾਰ, ਸਾਨੂੰ ਕਿਉਂ ਮਾਰਦੇ ਪਏ ਹੋ? ਅਸੀਂ ਹੁਣ ਚਿੱਟਾ ਵੇਚਣ ਲੱਗ ਜਾਈਏ? ਉਹ ਕੰਮ ਸੌਖਾ ਵਾ, ਉਹਨੂੰ ਕੋਈ ਰੋਕ ਟੋਕ ਨਹੀਂ ਹੈਗੀ, ਇਹਨੂੰ ਕੰਮ ਨੂੰ ਰੋਕਦੇ ਪਏ ਆ ਕਿਉਂ?
ਅੱਛਾ ਜੀ।
ਪੁੱਛੋ ਨਾ ਸਰਕਾਰ ਨੂੰ ਜਾ ਕੇ। ਫੇਰ ਸਾਰਿਆਂ ਨੂੰ ਪਤਾ ਸੰਜੇ ਤਲਵਾਰ ਦੇ ਦਫ਼ਤਰ ਮਗਰ ਚਿੱਟਾ ਵਿਕਦਾ ਪਿਆ ਵਾ, ਉੱਥੇ ਕੋਈ ਬੋਲਦਾ ਹੀ ਨਹੀਂ ਪਿਆ।
ਹਾਂਜੀ ਵੀਰ ਜੀ,
ਹਾਂ ਬੋਲੋ ਜੀ, ਬੋਲੋ।
ਲਾਈਵ ਚੱਲ ਰਿਹਾ ਵੀਰ ਜੀ, ਕੀ ਕਹੋਗੇ?
ਲਾਈਵ ਚੱਲਦਾ ਪਿਆ, ਠੀਕ ਹੈ। ਡੈਰੀ ਦਾ ਇਹਨਾਂ ਨੇ ਪਾਣੀ ਬੰਦ ਕਰਾਤਾ।
ਹਾਂਜੀ।
ਚਲੋ ਠੀਕ ਹੈ, ਇਹ ਮੰਨ ਗਏ।
ਹਾਂਜੀ।
ਮੀਟਰ ਕਨੈਕਸ਼ਨ ਕੱਟ ਕੇ ਚਲੇ ਗਏ।
ਅੱਛਾ ਜੀ।
ਚਲੋ ਉਹ ਵੀ ਮੰਨਤਾ।
ਮੀਟਰ ਕਨੈਕਸ਼ਨ ਕਿਉਂ ਕੱਟੇ?
ਭਾਈ ਪ- ਕਹਿੰਦੇ ਜੇ ਮੀਟਰ ਰਹੂਗਾ ਪਾਣੀ ਜਾਊਗਾ, ਪਾਣੀ ਇਹਦਾ ਹ- ਤੁਸੀਂ ਦੱਸੋ ਕੀ ਹੈ?
ਅੱਛਾ ਜੀ।
ਕੋਈ ਮਤਲਬ ਬਣਦਾ, ਕੋਈ ਤੁੱਕ ਬਣਦਾ?
ਬਿੱਲ ਨਹੀਂ ਦਿੰਦੇ? ਬਿੱਲ ਨਹੀਂ ਦਿੰਦੇ?
ਭਾਈ ਜਾ ਕੇ ਸਾ- ਜਾ ਕੇ ਉੱਥੇ ਦੇਖੋ ਸਾਡਾ ਕਿੰਨੀ ਵਾਰ ਖੜਾ ਵਾ। ਜੇ ਖੜਾ ਹੋਊਗਾ ਫਿਰ ਆਪਾਂ ਮੈਂ- ਮੈਂ ਦੁੱਗਣਾ ਭਰਾਉਂ ਪੁੱਤਰ ਤਿਆਰ।
ਅੱਛਾ ਜੀ।
ਹੈ ਬਹੱਤਰ, ਉਹ ਮੀਟਰ ਕੱਟ ਕੇ ਲੈ ਗਏ, ਬਹੱਤਰ ਹਜ਼ਾਰ ਦੀ ਪੈਨਲਟੀ ਠੋਕ ਕੇ ਚਲੇ ਗਏ, ਕਹਿੰਦੇ ਕੁੰਡੀ ਲਾਈ ਆ।
ਅੱਛਾ। ਅੱਛਾ ਜੀ।
ਹੁਣ ਦੱਸੋ।
ਨਜਾਇਜ਼ ਤੰਗ ਕਰ ਰਹੇ ਮਤਲਬ?
ਭਾਈ ਹਰ ਪਾਸੇ ਧੱਕਾ ਹੋ ਰਿਹਾ ਹੈ। ਇਹ ਦੱਸੋ ਕਿੰਨੇ ਦੇ ਕਿ ਆਪਣਾ ਬੰਦਾ ਬਿਨਾ ਪਾਣੀ ਤੋਂ ਕਿੰਨਾ ਬੰਦਾ ਡੰਗਰ ਸਾਂਭ ਲੂਗਾ?
ਮੀਟਰ ਕਿੰਨਾ ਵੱਲੋਂ ਕੱਟਿਆ ਗਿਆ? ਕੌਣ ਆਏ ਸੀ ਮੌਕੇ ਤੇ?
ਭਾਜੀ ਇਹੀ ਤਾਂ ਪਤਾ ਨੀ ਲੱਗਦਾ ਪਿਆ। ਉਹ ਕਹਿੰਦੇ ਪੋਲੂਸ਼ਨ ਵਾਲਾ, ਪੋਲੂਸ਼ਨ। ਉਹ ਬਾਬਾ ਜੀ ਕਹਿ ਰਹੇ ਮੈਂ ਮੈਂ ਲਵਾਉਂਗਾ। ਉਹ ਜਦੋਂ ਉਹਨਾਂ ਕੋਲ ਜਾਓ, ਉਹ ਕਹਿੰਦੇ ਉਹਦਾ ਕੋਈ
ਮਤਲਬ ਕਿ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ ਕਿ ਡੈਰੀਆਂ ਛੱਡ ਦਿਓ ਤਾਂ।
ਯਾਰ ਆਪਾਂ ਡੈਰੀ ਛੱਡਣ ਨੂੰ ਤਿਆਰ ਆ, ਸਾਨੂੰ ਨੌਕਰੀ ਦੇ ਦੇ।
ਅੱਛਾ ਜੀ।
ਭਾਈ ਮੈਂ ਹੁਣ ਪੰਦਰਾਂ ਹਜ਼ਾਰ ਤੋਂ ਨੌਕਰੀ ਕਰਦਾ ਪਿਆ ਇਸ ਟਾਈਮ ਡੈਰੀ ਦਾ ਕੰਮ ਛੱਡ ਕੇ।
ਅੱਛਾ ਜੀ।
ਆਹ ਵੀਰ ਮੇਰਾ, ਆਹ ਮੇਰਾ ਗੁਆਂਢੀ ਆ ਇਹ, ਇਹਨਾਂ ਨੂੰ ਪੁੱਛੋ। ਪੰਦਰਾਂ ਹਜ਼ਾਰ ਰੁਪਏ ਮੈਂ ਨੌਕਰੀ ਕਰਦਾ ਪਿਆ।
ਕਿਹੜੀ ਜਗ੍ਹਾ ਕਰ ਰਹੇ?
ਆਪਣੇ ਇੱਥੇ ਕੁਹਾੜੇ। ਅਸੀਂ ਫੁੱਦੂ ਰਹਿ ਗਏ ਆ। ਸਾਲਾ ਮਾਲਕ ਬੰਦਾ ਹੋ ਕੇ ਨੌਕਰੀ ਭੈਣ ਚੋ ਕਰਦੇ ਪਏ ਅਸੀਂ।
ਗੋਇਆ ਪਾਣੀ ਕੁਝ ਵੀ ਨਹੀਂ ਜਾ ਰਿਹਾ। ਸਾਡਾ ਪਾਣੀ ਸਾਰਾ ਈਟੀਪੀ ਪਲਾਂਟਾਂ 'ਚ ਜਾ ਰਿਹਾ ਹੈ। ਈਟੀਪੀ ਪਲਾਂਟ ਚੌਂਕ ਨੇ, ਉਹ ਕੰਮ ਨਹੀਂ ਕਰ ਰਹੇ। ਉਹ ਪਾਣੀ ਆਪਣੇ ਆਪ ਰੋੜ ਕੇ ਦਰਿਆ ਜਾ ਰਿਹਾ, ਜਿਹੜੇ ਪੁਆਇੰਟ ਬੰਦ ਕੀਤੇ ਹੋਏ ਨੇ।
ਅੱਛਾ ਜੀ।
ਸਾਡੇ ਵੱਲੋਂ ਕੋਈ ਪਾਣੀ ਨਹੀਂ ਜਾ ਰਿਹਾ।
ਤੇ ਹੁਣ ਮਤਲਬ ਕਿ ਤੁਹਾਡੀ ਕੀ ਮੰਗ ਹੈਗੀ? ਤੁਸੀਂ ਇੱਥੇ
ਸਾਡੀ ਮੰਗ ਹੈ ਜੀ ਸਾਡੇ ਪਾਣੀ ਦਾ ਨਿਕਾਸ ਕੀਤਾ ਜਾਵੇ। ਤੁਸੀਂ ਡੈਰੀ ਕੰਪਲੈਕਸ ਦੇ ਅੰਦਰ ਜਾ ਕੇ ਦੇਖੋ, ਗੋਡੇ ਗੋਡੇ ਪਾਣੀ ਹੈ ਜੀ। ਪਸ਼ੂ ਸਾਡੇ ਮਾਲ ਡੰਗਰ ਪਾਣੀ 'ਚ ਬੈਠੇ, ਗੋਹੇ ਵਾਲੇ ਪਾਣੀ 'ਚ ਬੈਠੇ। ਉੱਤੋਂ ਸਰਦੀ ਦਾ ਮੌਸਮ, ਬਿਮਾਰ ਹੋਣ ਦਾ ਖਦਸ਼ਾ ਜੀ।
ਅੱਛਾ ਜੀ।
ਬਿਮਾਰੀ ਫੈਲਣ ਦਾ ਵੀ ਖਦਸ਼ਾ ਹੈ।
ਤੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ?
ਨਹੀਂ, ਅਜੇ ਤੱਕ ਕੋਈ ਕੋਈ ਅਧਿਕਾਰੀ ਨਹੀਂ ਆਇਆ ਜੀ, ਕੋਈ ਅਧਿਕਾਰੀ ਨਹੀਂ ਆਇਆ।
ਕੋਈ ਡੰਗਰ ਬਿਮਾਰ ਤਾਂ ਨਹੀਂ ਆਇਆ ਹੁਣ ਤੱਕ?
ਇਹ ਡੰਗਰ ਬਿਮਾਰ ਹੈ ਜੀ। ਕੱਲ ਸਾਡੇ ਭਰਾ ਜੀ ਦੀ ਗਾਂ ਮਰ ਗਈ ਜੀ ਪਾਣੀ 'ਚ।
ਅੱਛਾ ਜੀ, ਕਿੰਨਾ ਨੁਕਸਾਨ ਹੋ ਗਿਆ?
ਪਝੱਤਰ ਹਜ਼ਾਰ ਦੀ ਗਾਂ ਸੀ ਜੀ।
ਅੱਛਾ ਜੀ, ਤੇ ਹੁਣ ਮੰਗ ਕੀ ਹੈ ਤੁਹਾਡੀ ਮੇਨ?
ਮੰਗ ਸਾਡੀ ਜੀ ਸਾਡਾ ਹੱਲ ਕੀਤਾ ਜਾਵੇ, ਪਾਣੀ ਚਲਾਇਆ ਜਾਵੇ, ਨਿਕਾਸੀ ਕੀਤੀ ਜਾਵੇ ਜੀ ਉਹਦੀ।
ਦੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਆ। ਬਜ਼ੁਰਗ ਵੀ ਆ ਬਜ਼ੁਰਗ ਵੀ ਸਾਡੇ ਨਾਲ ਮੌਜੂਦ ਹੈ। ਅ, ਹਾਂਜੀ।
ਸੰਨ ਅੱਸੀ ਤੋਂ ਸਾਡੀਆਂ ਡੈਰੀਆਂ ਬਾਹਰ ਬਣਾਈਆਂ ਹੀ ਹੈ।
ਸੰਨ ਅੱਸੀ ਤੋਂ?
ਸੰਨ ਅੱਸੀ ਤੋਂ।
ਹਾਂਜੀ।
ਡੈਰੀਆਂ ਮਿੱਟੀ ਦੀ ਚਿਨਾਈ ਨਾਲ ਨੇ। ਸਾਡੀਆਂ ਡੈਰੀਆਂ ਦੇ ਵਿੱਚ ਪਾਣੀ ਖੜਾ ਹੈ, ਸੜਕਾਂ ਤੇ ਪਾਣੀ ਖੜਾ ਬਹੁਤ ਜ਼ਿਆਦਾ। ਅਸੀਂ ਜਿੰਨੀ ਵਾਰੀ ਵੀ ਗਏ ਆ, ਕਹਿੰਦੇ ਜੀ ਤੁਹਾਡਾ ਹੱਲ ਕਰ ਦਿੰਦੇ ਹਾਂ, ਤੁਹਾਡਾ ਪਾਣੀ ਕਢਾ ਲਓ। ਅਸੀਂ ਗੋਇਆ ਵੀ ਚੁਕਾਈ ਜਾਂਦੇ ਆ ਔਰ ਸਾਡਾ ਪਾਣੀ ਵੀ ਰੋਕੀ ਜਾਂਦੇ ਨੇ ਔਰ ਸਾਡੀਆਂ ਡੈਰੀਆਂ ਕੱਲ੍ਹ ਨੂੰ ਡਿੱਗੀਆਂ, ਸਾਡਾ ਨੁਕਸਾਨ ਹੋ ਗਿਆ। ਸਰਕਾਰ ਜ਼ਿੰਮੇਵਾਰ ਹੈ ਜਾਂ ਕੌਣ ਜ਼ਿੰਮੇਵਾਰ?
ਨਹੀਂ, ਤੁਸੀਂ ਕਹਿ ਰਹੇ ਸਨ ਅੱਸੀ ਦੀ ਡੈਰੀਆਂ, ਉਸ ਤੋਂ ਪਹਿਲੇ ਕਦੀ ਇਦਾਂ ਦਾ ਹਾਲਾਤ ਨਹੀਂ ਹੋਏ?
ਨਹੀਂ, ਸਾਡੀਆਂ ਸ਼ਹਿਰੋਂ ਕੱਢੀਆਂ ਸੀ ਡੈਰੀਆਂ, ਸਨ ਅੱਸੀ ਦੇ ਅਸੀਂ ਤੇ ਰਹਿ ਰਹੇ ਹਾਂ।
ਮਤਲਬ ਕਿ ਇਸ ਸਰਕਾਰ ਦੇ ਵਿੱਚ ਧੱਕਾ ਹੋ ਰਿਹਾ?
ਇਹ ਸਰਕਾਰ ਹੀ ਧੱਕਾ ਹੋ ਰਿਹਾ, ਸਾਡਾ ਪਹਿਲੋਂ ਬਿਲਕੁਲ ਸਹੀ ਚੱਲ ਰਿਹਾ।
ਚਾਲੀ ਸਾਲ ਤੋਂ ਕੀ ਕਹਿੰਦੇ ਦਰਿਆ 'ਚ ਪਾਣੀ ਜਾ ਰਿਹਾ ਜੀ।
ਹਾਂਜੀ।
ਉਦੋਂ ਕਿਸੇ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ ਹੈਗਾ।
ਆ ਗਏ ਇੰਨੇ ਐਮਐਲਏ ਆ ਗਏ,
ਇੰਨੇ ਐਮਐਲਏ ਕਿਸੇ ਨੇ ਕਿਹਾ।
ਤੇ ਬਾਬਾ ਜੀ ਆਬਜੈਕਸ਼ਨ ਕਰਦੇ ਪਏ ਆ ਜੀ।
ਅੱਛਾ ਜੀ।
ਚਾਲੀ ਚਾਲੀ ਸਾਲ ਹੋ ਗਏ ਆ, ਦਰਿਆ 'ਚ ਪਾਣੀ ਜਾ ਰਿਹਾ।
ਦਰਿਆ ਦੇ ਨਾਂ ਤੇ ਹੋ ਰਿਹਾ ਬਸ।
ਸਾਡੀ ਨਸਲ ਬਦਲ ਗਈ। ਸਾਡੀ ਨਸਲ ਬਦਲ ਗਈ।
ਪੈਸੇ ਤੇ ਪੈਸੇ ਠੱਗੇ ਜਾ ਰਹੇ, ਹੋਰ ਕੋਈ ਚੱਕਰ ਨਹੀਂ ਹੋ ਰਿਹਾ। ਨਹੀਂ, ਸਿਰਫ ਡੈਰੀ ਵਾਲੇ ਭਾਰੀ ਹੋ ਗਏ, ਡੈਂਗ ਵਾਲੇ ਭਾਰੀ ਨਹੀਂ ਹੈਗੇ?
ਡੈਂਗਾਂ ਦਾ ਪਾਣੀ ਪੈਂਦਾ ਹੈ, ਗੰਦਾ ਪਾਣੀ ਪੈਂਦਾ ਹੈ।
ਗੰਗਾ ਜਲ ਦੇ ਰਹੇ ਆ।
ਦੇਖੋ, ਡੈਂਗਾਂ ਦਾ ਪਾਣੀ ਪੈਂਦਾ ਹੈ, ਗੰਦਾ ਪਾਣੀ ਫੈਕਟਰੀਆਂ ਦਾ ਪੈਂਦਾ ਪਿਆ ਹੈ, ਮੱਛੀ ਮਾਰਕੀਟ ਦਾ ਸਾਰਾ ਗੰਦਾ ਪਾਣੀ।
ਕਿੰਨੀਆਂ ਕਲੋਨੀਆਂ ਹੈਗੀਆਂ?
ਸਾਡੀਆਂ ਡੈਰੀਆਂ ਦਾ ਪਾਣੀ ਦਾ ਦਿੱਕਤ ਆ।
ਸਰ ਜੀ, ਕਿੰਨੀਆਂ ਕਲੋਨੀਆਂ ਹੈਗੀਆਂ?
ਸਾਰੀਆਂ ਕਲੋਨੀਆਂ ਦਾ ਪਾਣੀ ਆ ਰਿਹਾ, ਰੋਜ਼ ਜਾ ਰਿਹਾ। ਮੱਛੀ ਮਾਰਕੀਟ ਦਾ ਇੰਨਾ ਪਾਣੀ ਹੈ, ਕਿੱਥੇ ਜਾ ਰਿਹਾ?
ਡੈਰੀ ਵਾਲਿਆਂ ਨੂੰ ਪਰੇਸ਼ਾਨ ਕਰਕੇ ਦਰਿਆ ਸਾਫ਼ ਹੋ ਜਾਏਗਾ ਜੀ?
ਡੈਂਗਾਂ ਦਾ ਪਾਣੀ ਕਿੱਥੇ ਜਾ ਰਿਹਾ?
ਦੱਸੋ।
ਹੁਣ ਤੁਹਾਨੂੰ ਲੱਗਦਾ ਕਿ
ਦਰਿਆ ਕਦੀ ਨਹੀਂ ਸਾਫ਼ ਹੋ ਸਕਦਾ ਜੀ। ਜਿਹੜਾ ਪੰਜਾਹ ਸਾਲਾਂ ਤੋਂ ਨਹੀਂ ਸਾਫ਼ ਹੋਇਆ, ਉਹ ਅੱਜ ਸਾਫ਼ ਹੋ ਜਾਏਗਾ ਜੀ?
ਪੂਰੀਆਂ ਕਰਨ
ਨਹੀਂ, ਹੁਣ ਮੰਗਾ ਲੱਗਦਾ ਕਿ ਕਦੋਂ ਤੱਕ ਪੂਰੀਆਂ ਹੋ ਜਾਣਗੀਆਂ?
ਮੰਗਾ ਸੁਣਵਾਈ ਨਹੀਂ ਹੋ ਰਹੀ ਜੀ।
ਤੁਸੀਂ ਸਵਾਲ ਦਾ ਸਵਾਲ ਕਰਦੇ ਹੋ, ਇਹ ਨਹੀਂ ਕਹਿੰਦੇ ਵੀ ਅਸੀਂ ਅਸੀਂ ਅੱਗੇ ਜਾ ਕੇ ਕਹੀਏ ਉਹਨਾਂ ਨੂੰ।
ਦਿਖਾ ਕੇ ਆਏ ਜੀ, ਸਾਡੇ ਸਾਰੇ ਲਾਈਵ 'ਚ ਸਾਰੀ ਚੀਜ਼ਾਂ ਦਿਖਾਈਆਂ ਆਈਆਂ।
ਸਰ ਜੀ, ਸੁਣਵਾਈ ਨਹੀਂ ਹੋ ਰਹੀ ਹੈਗੀ, ਸੁਣਵਾਈ ਨਹੀਂ ਹੋ ਰਹੀ ਹੈਗੀ।
ਤੁਸੀਂ ਅੱਗੇ ਮੈਂ ਗਲੀ ਜਾਓ ਤੇ ਹਾਲ ਕੀ ਹੈ, ਗਲੀ ਦੇਖਣ ਆ ਜਾ ਕੇ।
ਜਾ ਕੇ ਆਏ ਜੀ, ਜਾ ਕੇ ਲਾਈਵ ਤੇ।
ਮਿੱਠੀ ਗੋਲੀ ਦੇ ਕੇ ਚੱਲ ਜਾਂਦੇ ਆ, ਬਸ ਹੋ ਗਿਆ ਕੰਮ।
ਇਹ ਬੇਜ ਬੇਜ਼ੁਬਾਨ ਜਾਨਵਰਾਂ ਦੀ ਬਦਦੁਆ ਲੈ ਰਹੇ, ਹੋਰ ਕੀ ਹੈ?
ਠੀਕ ਹੈ, ਦੇਖ ਸਕਦੇ ਹੋ ਪੂਰਾ ਇੱਥੇ ਡੈਰੀ ਫਾਰਮ ਦੀ।
ਅੱਗੋਂ ਦੇਖੋ ਨਵੀਂ ਪੀੜ੍ਹੀ ਕਿਵੇਂ ਕੰਮ ਕਰ ਰਹੀ ਹੈ। ਕੋਈ ਕਰਦਾ ਹੈਗਾ ਮੁੰਡਾ ਕੰਮ?
ਨਹੀਂ, ਕੋਈ ਨਹੀਂ ਕਰਦਾ।
ਪੁਰਾਣੇ ਸਾਰੇ ਬੰਦੇ ਪੁਰਾਣੇ ਕਰ ਰਹੇ ਆ। ਦੇਖੋ, ਕਰ ਰਿਹਾ ਕੋਈ ਕੰਮ ਨਵਾਂ ਮੁੰਡਾ? ਅਗਲਾ ਕਹਿੰਦਾ ਪੰਦਰਾਂ ਹਜ਼ਾਰ ਤੇ ਨੌਕਰੀ ਕਰ ਲੂੰ, ਵੀਹ ਹਜ਼ਾਰ ਤੇ ਕਰ ਲੂੰ, ਡੇਰੇ ਕੰਮ ਨਹੀਂ ਕਰੂੰਗਾ।
ਠੀਕ। ਨੌਜਵਾਨ ਪੀੜ੍ਹੀ ਮਤਲਬ ਕਿ ਹੁਣ ਡਰ ਰਹੀ ਹੈਗੀ ਹੈ।
ਡਰਦੀ ਹੈ। ਅਗਲਾ ਕਹਿੰਦਾ ਇੰਨੇ ਰੁਪਈਏ ਲਾ ਕੇ ਮੈਂ ਮੱਝਾਂ ਦਾ ਕੰਮ ਹੀ ਕਰਨਾ ਹੈ, ਨਰਕੇ ਜਾਣਾ ਹੈ ਗੋਹੇ ਦੇ ਵਿੱਚ।
ਭਾਈ, ਡੇਢ ਡੇਢ ਲੱਖ ਰੁਪਏ ਦੀ ਮੱਝ ਹੋਈ ਪਈ ਹੈਗੀ ਹੈ, ਮ- ਪਾਣੀ ਦੇ ਵਿੱਚ ਖੜੀ ਹੋਈ ਹੈ।
ਪਾਣੀ ਖੜੀ ਹੈ, ਦਾਣਾ ਜਾ ਰਿਹਾ, ਤੂੜੀ ਨਹੀਂ ਜਾ ਰਹੀ।
ਉਹ ਸਾਨੂੰ ਦੁਆ ਦੇਗੀ ਜਾਂ ਬਦਦੁਆ ਦੇਗੀ, ਦੱਸੋ?
ਦੇਖ ਸਕਦੇ ਹੋ ਤਸਵੀਰਾਂ 'ਚ ਤੁਹਾਡੇ ਰੂਬਰੂ ਕਰ ਰਹੇ ਹਾਂ ਕਿ ਇੱਧਰ ਵੀ ਤਸਵੀਰ ਤੁਹਾਡੇ ਰੂਬਰੂ ਕਰ ਰਹੇ ਹਾਂ ਕਿ ਪੂਰਾ ਤਾਜਪੁਰ ਰੋਡ ਜੋ ਬੰਦ ਕੀਤਾ ਗਿਆ ਹੈ, ਇੱਕ ਘੰਟੇ ਤੋਂ ਲਮਸਮ ਹੋ ਚੁੱਕਾ ਆ। ਹੁਣ ਦੇਖਣਾ ਹੈਗਾ ਕਿ ਡੈਰੀ ਫਾਰਮ ਵਾਲਿਆਂ ਦੀਆਂ ਮੰਗਾਂ ਕਦੋਂ ਮੰਗ- ਮੰਨੀਆਂ ਜਾਣਗੀਆਂ ਤੇ ਕਦੋਂ ਇਹ ਧਰਨਾ ਖੁੱਲ੍ਹੇਗਾ। ਹੋਰ ਤੁਹਾਡੇ ਰੂਬਰੂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਊਂਗਾ। ਅ, ਜੁੜੇ ਰਹੋ The Chirag News ਦੇ ਨਾਲ। ਸ਼ੁਕਰੀਆ, ਧੰਨਵਾਦ।